ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਆਪ ਸਮੂਹ ਸੰਗਤਾਂ ਜੁੜ ਬੈਠੀਆਂ ਹੋ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਫਤਿਹ ਦਾ ਨਾਰਾ ਸਿਰ ਝੁਕਾ ਕੇ ਦੋਨੋਂ ਹੱਥ ਜੋੜ ਕੇ ਬੜੇ ਅਦਬ ਸਤਿਕਾਰ ਦੇ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਮੂਹ ਸੰਗਤਾਂ ਨੇ ਪੰਦਰਵੀਂ ਅਸ਼ਟਪਦੀ ਦੀ ਚੌਥੀ ਪੌੜੀ ਸਰਵਣ ਕੀਤੀ ਆ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਪੰਜਵੀਂ ਪੌੜੀ ਵਿੱਚ ਸਾਨੂੰ ਕੀ ਉਪਦੇਸ਼ ਦੇ ਰਹੇ ਹਨ, ਕੀ ਸਾਨੂੰ ਸਮਝਾ ਰਹੇ ਹਨ, ਆਓ ਸਰਵਣ ਕਰੀਏ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਸ ਵਖਰ ਕੋ ਲੈਨ ਤੂੰ ਆਇਆ, ਰਾਮ ਨਾਮ ਸੰਤਨ ਘਰ ਪਾਇਆ। ਜਿਸ ਵਖਰ ਕੋ ਲੈਨ ਤੂੰ ਆਇਆ, ਰਾਮ ਨਾਮ ਸੰਤਨ ਘਰ ਪਾਇਆ। ਸ਼ਾਂਤੀ ਦੇ ਪੁੰਜ, ਸ਼ਹੀਦਾਂ ਦੇ ਸਰਤਾਜ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਹਨ, ਜਿਸ ਵਖਰ ਕੋ ਲੈਨ ਤੂੰ ਆਇਆ। ਜਿਵੇਂ ਅੱਜ ਵੀ ਅਸੀਂ ਜੀਵ ਦੁਕਾਨ ਦੇ ਉੱਪਰੋਂ ਸੌਦਾ ਖਰੀਦਣ ਜਾਂਦੇ, ਕਿਉਂਕਿ ਇਸ ਪੌੜੀ ਦੇ ਵਿੱਚ ਮਹਾਰਾਜ ਜੀ ਨੇ ਵਪਾਰ ਦੀ ਗੱਲ ਕੀਤੀ ਆ। ਅਸੀਂ ਜਿਹੜਾ ਅਸਲੀ ਵਪਾਰ ਆ ਕਿਹੜਾ ਕਰੀਦਾ। ਜਿਵੇਂ ਅਸੀਂ ਦੁਕਾਨ ਉੱਪਰ ਘਰੇ ਸੌਦਾ ਮੁੱਕ ਜਾਵੇ, ਘਰ ਦੇ ਵਿੱਚ ਖੰਡ ਨਹੀਂ ਆ, ਖੰਡ ਲੈ ਕੇ ਆਈਦਾ ਆ। ਖੰਡ ਤੋਂ ਬਗੈਰ, ਗੁੜ ਤੋਂ ਬਗੈਰ, ਮਿੱਠੇ ਤੋਂ ਬਗੈਰ, ਸ਼ੱਕਰ ਤੋਂ ਬਗੈਰ ਨਾ ਖੀਰ ਬਣਨੀ ਆ। ਜਿਹੜੇ ਜੀਵ ਚਾਹ ਪੀਂਦੇ ਨੇ, ਨਾ ਉਹਨਾਂ ਨੂੰ ਚਾਹ 'ਚ ਮਿਠਾਈ ਨਾ ਹੋਵੇ ਤੇ ਸਵਾਦ ਲੱਗਣੀ ਆ। ਜਿਹੜੇ ਦੁੱਧ ਪੀਂਦੇ, ਦੁੱਧ ਨਹੀਂ ਕਈ ਫਿੱਕਾ ਪੀਂਦੇ, ਮਿੱਠਾ ਪੀਂਦੇ ਨੇ।
ਮਠਿਆਈ ਵਾਲੀਆਂ ਚੀਜ਼ਾਂ ਮਠਿਆਈ ਤੋਂ ਬਗੈਰ ਨਹੀਂ ਬਣ ਸਕਦੀਆਂ। ਜੇ ਘਰ ਦੇ ਵਿੱਚੋਂ ਮਿੱਠਾ ਖਤਮ ਹੋ ਗਿਆ ਤੇ ਸਾਨੂੰ ਮਿੱਠਾ ਲੈਣ ਜਾਣਾ ਪੈਣਾ ਹੈ, ਨਮਕ ਖਤਮ ਹੋ ਗਿਆ, ਨਮਕ ਲੈਣ ਜਾਣਾ ਪੈਣਾ ਹੈ। ਅਸੀਂ ਜੋ ਵੀ ਵਸਤਾਂ ਖਾਂਦੇ ਹਾਂ, ਸਬਜ਼ੀ ਖਾਂਦੇ ਹਾਂ, ਲੂਣ ਮਿਰਚ ਦਾ ਮਸਾਲਾ ਹੀ ਆ, ਉੱਦਾਂ ਸਬਜ਼ੀਆਂ ਤੇ ਫੋਕੀਆਂ ਨੇ, ਤੇ ਜੇ ਫੋਕੀਆਂ ਖਾਈਆਂ ਸਵਾਦ ਨਹੀਂ ਲੱਗਣਾ। ਉਹਨੂੰ ਰਿੰਨ ਕੇ ਫੋਕਾ ਲੂਣ ਮਿਰਚ ਦਾ ਨਾ ਪਾਇਆ ਜਾਵੇ ਤਾਂ ਸਵਾਦ ਨਹੀਂ ਲੱਗਣਾ। ਕੋਈ ਵੀ ਚੀਜ਼ ਸਾਡੇ ਘਰ ਦੇ ਵਿੱਚੋਂ ਗਾਇਬ ਹੋ ਜਾਵੇ, ਮੁੱਕ ਜਾਵੇ ਤਾਂ ਉਹਨੂੰ ਲਿਆਉਣਾ ਪੈਂਦਾ ਹੈ। ਪਰ ਇੱਕ ਜਿਹੜਾ ਇਹ ਸਾਡਾ ਹਿਰਦਾ ਘਰ ਆ, ਇਹਦੇ ਵਿੱਚ ਅਸੀਂ ਦੁਨਿਆਵੀ ਤੌਰ ਤੇ ਹਰ ਇੱਕ ਚੀਜ਼ ਵਿੱਚ ਪਾਈ ਜਾ ਰਹੇ ਹਾਂ, ਪਰ ਜਿਹੜਾ ਇਸ ਦਾ ਅਸਲੀ ਖਜ਼ਾਨਾ ਸੀ ਉਸ ਤੋਂ ਅਸੀਂ ਭੁੱਲ ਗਏ। ਉਹਦੇ ਬਾਰੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਨੂੰ ਸਮਝਾ ਰਹੇ ਹਨ, ਜਿਸ ਵਖਰ ਕਉ ਲੈਣ ਤੂੰ ਆਇਆ, ਜਿਸ ਵਖਰ ਭਾਵ ਕਿ ਸੌਦੇ ਨੂੰ ਤੂੰ ਇੱਥੇ ਮਨੁੱਖਾ ਜਨਮ ਧਾਰ ਕੇ ਲੈਣ ਆਇਆ ਸੀ, ਰਾਮ ਨਾਮ ਸੰਤਨ ਘਰ ਪਾਇਆ। ਆਮ ਕਰਕੇ ਅਸੀਂ ਦੁਕਾਨਾਂ ਤੇ ਜਾਂਦੇ ਹਾਂ ਦੁਨਿਆਵੀ ਤੌਰ ਤੇ ਸੌਦਾ ਲੈਣ, ਪਰ ਮਹਾਰਾਜ ਕਹਿੰਦੇ ਨੇ ਇਹ ਜਿਹੜਾ ਸੌਦਾ ਆ, ਜਿਹੜਾ ਲੈਣ ਆਇਆ ਸੀ ਮਨੁੱਖਾ ਜਨਮ ਧਾਰ ਕੇ ਲੈਣ ਆਇਆ ਆ, ਇਹ ਜਿਹੜਾ ਸੌਦਾ ਰਾਮ ਨਾਮ ਸੰਤਨ ਘਰ ਪਾਇਆ। ਇਹ ਰਾਮ ਨਾਮ ਅਕਾਲ ਪੁਰਖ ਦੇ ਨਾਮ ਦਾ, ਪਰਮੇਸ਼ਰ ਦੇ ਨਾਮ ਦਾ, ਉਸ ਦੀ ਪ੍ਰੀਤ ਪ੍ਰੇਮ ਦਾ ਸੌਦਾ ਲੈਣ ਵਾਸਤੇ ਆਇਆ ਸੀ, ਤੇ ਉਹ ਸੌਦਾ ਤੈਨੂੰ ਮਿਲਣਾ ਸੰਤਨ ਘਰ ਪਾਇਆ, ਉਹਦੇ ਸੇਵਕਾਂ ਦੇ ਘਰੋਂ ਮਿਲਣਾ ਹੈ, ਉਹਦੇ ਪਿਆਰਿਆਂ, ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਸਹੀ ਪਿਆਰਿਆਂ ਦੇ ਨਾਲ ਮਿਲੋਗੇ, ਸਹੀ ਸੰਗਤ ਕਰੋਗੇ ਤੇ ਰਾਮ ਨਾਮ ਦਾ, ਪਰਮੇਸ਼ਰ ਅਕਾਲ ਪੁਰਖ ਦੇ ਨਾਮ ਦਾ ਸੌਦਾ ਲੈ ਕੇ ਆਓਗੇ। ਸਾਧੂ ਜਨਾਂ ਦੀ ਸੰਗਤ ਕਰੋਗੇ, ਸੰਤ ਜਨਾਂ ਦੀ ਸੰਗਤ ਕਰੋਗੇ। ਤੇ ਅੱਗੇ ਛੋਟੇ ਛੋਟੇ ਬੱਚੇ ਗ੍ਰੰਥੀ ਸਿੰਘਾਂ ਕੋਲ ਜਾ ਕੇ ਗੁਰਬਾਣੀ ਸਿੱਖਣੀ, ਉਹਨਾਂ ਦੇ ਨਾਲ ਸੇਵਾ ਕਰਾਉਣੀ। ਅੱਜ ਕੱਲ੍ਹ ਤੇ ਉਹ ਵੀ ਨਹੀਂ ਜ਼ਿਆਦਾ ਦੇਖਣ ਨੂੰ ਮਿਲਦਾ, ਨਹੀਂ ਕੋਈ ਬੱਚਾ ਆਵੇ, ਪਰ ਕਈ ਪਰਿਵਾਰ ਚੰਗੇ ਨੇ ਵੀ ਜਿਹੜੇ ਭੇਜ ਦਿੰਦੇ ਨੇ ਵੀ ਆਪਣੇ ਬੱਚਿਆਂ ਨੂੰ ਜਾਓ ਬਾਬਾ ਜੀ ਨਾਲ ਸੇਵਾ ਕਰੋ। ਤੇ ਗ੍ਰੰਥੀ ਸਿੰਘ ਦੇ ਨਾਲ ਸੇਵਾ ਕਰਾਉਣ ਦੇ ਨਾਲ ਵੀ ਬੱਚਾ ਕਈ ਕੁਝ ਸਿੱਖ ਜਾਂਦਾ ਹੈ। ਇਸ ਕਰਕੇ ਮਹਾਰਾਜ ਕਹਿੰਦੇ ਨੇ ਕਿ ਜਿਹੜਾ ਅਸਲੀ ਸੌਦਾ ਸੀ ਖਰੀਦਣ ਵਾਸਤੇ ਆਇਆ, ਉਹ ਰਾਮ ਨਾਮ ਸੰਤਨ ਘਰ ਪਾਇਆ। ਸੰਤਾਂ ਸਾਧੂਆਂ ਦੀ ਸ਼ਰਨ ਵਿੱਚੋਂ ਉਹਨਾਂ ਦੀ ਸੰਗਤ ਕਰਕੇ ਤੈਨੂੰ ਪ੍ਰਾਪਤ ਹੋਵੇਗਾ। ਜਿਹੜੇ ਅਕਾਲ ਪੁਰਖ ਦੇ ਨਾਲ ਇੱਕਮਿਕ ਹੋਏ ਨੇ, ਜਿਹੜੇ ਪਰਮੇਸ਼ਰ ਦੀ ਸੇਵਾ ਕਰਦੇ ਨੇ, ਤੇ ਉਹਨਾਂ ਦੇ ਨਾਲ ਜੇ ਸੇਵਾ ਕਰਾਵਾਂਗਾ ਤਾਂ ਆਪਣੇ ਗੁਰੂ ਘਰ ਦੇ ਵਿੱਚ ਜਾ ਕੇ ਉੱਥੇ ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰੇਗਾ, ਤੇ ਇਹ ਸੌਦਾ ਜਿਹੜਾ ਅਸਲੀ ਆ ਇਹ ਤੈਨੂੰ ਪਰਮੇਸ਼ਰ ਅਕਾਲ ਪੁਰਖ ਦਾ ਮਿਲੇਗਾ। ਅੱਗੇ ਸਤਿਗੁਰੂ ਜੀ ਫਰਮਾਉਂਦੇ ਹਨ, ਤਜ ਅਭਿਮਾਨ ਲੇਹੋ ਮਨ ਮੋਲ। ਮਹਾਰਾਜ ਕਹਿੰਦੇ ਹਨ ਕਿ ਤਜ ਦਾ ਅਰਥ ਹੈ ਛੱਡੋ। ਕਿਸ ਚੀਜ਼ ਨੂੰ ਛੱਡਣਾ? ਅਭਿਮਾਨ ਨੂੰ, ਹੰਕਾਰ ਨੂੰ ਛੱਡ ਕੇ ਲੇਹੋ ਮਨ ਮੋਲ। ਮਹਾਰਾਜ ਫਰਮਾਉਂਦੇ ਹਨ।
ਕਿ ਪਰਮੇਸ਼ਰ ਅਕਾਲ ਪੁਰਖ ਦੇ ਨਾਮ ਨੂੰ ਉਸ ਦਾ ਮੋਲ ਭਾਵ ਕਿ ਉਸ ਦੀ ਕੀਮਤ ਪਾ, ਉਹਨੂੰ ਖਰੀਦਣਾ ਕਰ ਜੇ ਖਰੀਦਣਾ ਆ, ਜੇ ਛੱਡਣਾ ਆ ਤੇ ਇਹਨੂੰ ਛੱਡ, ਇਹ ਮਾੜੇ ਛੋਡਿਆਂ ਨੂੰ ਛੱਡ, ਅਭਿਮਾਨ ਨੂੰ, ਹੰਕਾਰ ਨੂੰ, ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਛੱਡ ਦੇ। ਜਿੱਦਾਂ ਦੁਕਾਨ ਤੇ ਅਸੀਂ ਜਾਈਏ, ਆਮ ਕਰਕੇ ਕਈ ਸੌਦੇ ਪਸੰਦ ਨਹੀਂ ਨਾ ਆਉਂਦੇ, ਇਹ ਖਰਾਬ ਆ ਸੌਦਾ, ਖਰਾਬ ਸੌਦਾ ਅਸੀਂ ਲੈਂਦੇ ਨਹੀਂ। ਤੇ ਇੱਥੇ ਅਸੀਂ ਆਪਣੇ ਨਾਲ ਆਪਣੇ ਮਨ ਦੇ ਵਿੱਚ ਖਰਾਬ ਸੌਦੇ ਅਸੀਂ ਚੱਕੀ ਫਿਰਦੇ ਹਾਂ ਤੇ ਅਸਲੀ ਜਿਹੜਾ ਲੈਣ ਵਾਲਾ ਸੌਦਾ ਆ ਉਹ ਅਸੀਂ ਲੈਂਦੇ ਨਹੀਂ। ਤੇ ਇਸ ਕਰਕੇ ਮਹਾਰਾਜ ਇਹ ਕਿੰਨੀਆਂ ਵਧੀਆ ਜੁਗਤਿਆਂ ਨਾਲ ਸਤਿਗੁਰੂ ਸਾਨੂੰ ਸਮਝਾ ਰਹੇ ਨੇ। ਤਜ ਅਭਿਮਾਨ, ਅਭਿਮਾਨ ਮੋਹ ਹੰਕਾਰ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਛੱਡਣਾ ਕਰ, ਲਿਹੋ ਮਨ ਮੋਲ। ਹੇ ਮਨਾ ਜੇ ਲੈਣਾ ਤਾਂ ਉਸ ਪਰਮੇਸ਼ਰ ਅਕਾਲ ਪੁਰਖ ਦੇ ਰਾਮ ਨਾਮ, ਪਰਮੇਸ਼ਰ ਦੇ ਨਾਮ ਨੂੰ ਲੈਣਾ ਕਰ। ਰਾਮ ਨਾਮ ਹਿਰਦੈ ਮਹਿ ਤੋਲ। ਮਹਾਰਾਜ ਕਹਿੰਦੇ ਨੇ ਉਸ ਪਰਮੇਸ਼ਰ ਅਕਾਲ ਪੁਰਖ ਦੇ ਰਾਮ ਨਾਮ ਨੂੰ ਹਿਰਦੇ ਰੂਪ ਨੂੰ ਤਕੜੀ ਬਣਾ ਕੇ ਉਸ ਦੇ ਪਰਮੇਸ਼ਰ ਨੂੰ ਮਨ ਨੂੰ ਵੱਟੇ ਬਣਾ ਤੇ ਹਿਰਦੇ ਨੂੰ ਤਕੜੀ ਬਣਾ, ਜਿਸ ਦੇ ਵਿੱਚ ਤੋਲੀ ਦਾ ਆ, ਤੇ ਉਸ ਪਰਮੇਸ਼ਰ ਅਕਾਲ ਪੁਰਖ ਦੇ ਨਾਮ ਨੂੰ ਤੋਲ। ਰਾਮ ਨਾਮ ਹਿਰਦੇ ਮਹਿ ਤੋਲ। ਫਿਰ ਅੱਗੇ ਫਰਮਾਉਂਦੇ ਲਾਦ ਖੇਪ। ਲਾਦ ਦਾ ਅਰਥ ਹੁੰਦਾ ਕਿ ਲੱਦਣਾ ਕਰ, ਖੇਪ ਖੇਪ ਹੁੰਦੀ ਰਾਸ ਵਸਤਾਂ। ਮਹਾਰਾਜ ਕਿਰਪਾ ਕਰਦੇ ਹਨ ਕਿ ਲਾਦ ਖੇਪ ਸੰਤੇ ਸੰਗ ਚਾਰ। ਹੁਣ ਇੱਥੇ ਫਰਮਾਉਂਦੇ ਹਨ ਕਿ ਹਿਰਦਾ ਰੂਪ ਤਕੜੀ ਬਣ ਗਈ, ਮਨ ਰੂਪ ਵੱਟੇ ਬਣ ਗਏ ਨੇ। ਲਾਦ ਖੇਪ, ਖੇਪ ਵੀ ਰਾਸ, ਉਹ ਰਾਸ ਜਿਹੜਾ ਹੁਣ ਆਮ ਕਰਕੇ ਦੁਕਾਨਦਾਰ ਆ ਉਹਨੇ ਤਕੜੀ ਦੇ ਵਿੱਚ ਤੇ ਵਸਤਾਂ ਪਾ ਕੇ ਤੋਲਣੀਆਂ ਨੇ, ਵੱਟੇ ਪਾ ਦੇਣੇ ਨੇ। ਪਰ ਮਹਾਰਾਜ ਸਾਨੂੰ ਸਮਝਾਉਂਦੇ ਨੇ ਤੂੰ ਹਿਰਦੇ ਨੂੰ ਤਕੜੀ ਬਣਾ, ਮਨ ਨੂੰ ਵੱਟੇ ਬਣਾ, ਤੇ ਹਿਰਦੇ ਨੂੰ, ਹਿਰਦੇ ਵਿੱਚ ਕੀ ਰੱਖਣਾ ਆ? ਭਗਤੀ। ਲਾਦ ਖੇਪ, ਭਗਤੀ ਨੂੰ ਤਕੜੀ ਹਿਰਦੇ ਵਿੱਚ ਰੱਖ ਕੇ ਸੰਤੇ ਸੰਗ ਚਾਰ। ਮਹਾਰਾਜ ਕਹਿੰਦੇ ਨੇ ਕਿ ਮਨੁੱਖਾ ਜਨਮ ਵਿੱਚ ਭਗਤੀ ਰੂਪ ਖੇਪ ਰਾਸ ਲਾਦ ਕੇ ਸੰਤਾਂ ਦੀ ਸੰਗਤ ਵਿੱਚ ਚੱਲਣਾ ਕਰ, ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰ, ਭਗਤੀ ਰੂਪ ਨੂੰ ਹਿਰਦੇ 'ਚ ਰੱਖ ਕੇ ਮਨ ਰੂਪੀ ਵੱਟਿਆਂ ਨਾਲ ਤੋਲ ਕੇ। ਅਵਰ ਤਿਆਗ ਵਿਖਿਆ ਜੰਜਾਲ। ਮਹਾਰਾਜ ਜੀ ਕਿਰਪਾ ਕਰਦੇ ਹਨ ਕਿ ਅਵਰ ਤਿਆਗ, ਹੋਰਾਂ ਸਾਰਿਆਂ ਵਿਸ਼ਿਆਂ ਵਿਕਾਰਾਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਜਿਨ੍ਹਾਂ ਨੇ ਬੰਧਨ ਪਾਏ ਹੋਏ ਨੇ, ਇਹਨਾਂ ਨੂੰ ਤਿਆਗਣਾ ਕਰ, ਛੱਡਣਾ ਕਰ। ਵਿਖਿਆ ਜੰਜਾਲ, ਇਹ ਸਾਰੇ ਵਿਖਿਆ ਨੇ। ਧੰਨ ਧੰਨ ਕਹੇ ਸਭ ਕੋਏ। ਤੇ ਜਦੋਂ ਮਹਾਰਾਜ ਕਹਿੰਦੇ ਨੇ ਕਿ ਤੂੰ ਹਿਰਦੇ ਨੂੰ ਤਕੜੀ ਬਣਾ ਲਿਆ, ਮਨ ਨੂੰ ਵੱਟੇ ਬਣਾ ਲਏ, ਭਗਤੀ ਨੂੰ ਹਿਰਦੇ ਦੇ ਵਿੱਚ ਰੱਖ ਦਿੱਤਾ ਉਸ ਤਕੜੀ ਦੇ ਵਿੱਚ, ਤੇ ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰਨ ਲਈ ਤੇਰਾ ਮਨ ਤੁਰ ਪਿਆ, ਤੇਰੇ ਪੈਰ ਤੁਰ ਪਏ। ਤੇ ਮਹਾਰਾਜ ਕਹਿੰਦੇ ਨੇ ਅਵਰ ਤਿਆਗ ਵਿਖਿਆ ਜੰਜਾਲ, ਫਿਰ ਤੂੰ ਹੋਰੇ ਸਾਰੇ ਵਿਸ਼ੇ ਵਿਕਾਰਾਂ ਨੂੰ ਛੱਡ ਕੇ ਜਦੋਂ ਤੂੰ ਇਸ ਮਾਰਗ ਵੱਲ ਨੂੰ ਪੌੜੀ ਪੜ ਚੜ੍ਹੇਗਾ, ਤੇ ਮਹਾਰਾਜ ਕਹਿੰਦੇ ਧੰਨ ਧੰਨ ਕਹੇ ਸਭ ਕੋਈ, ਫਿਰ ਤੈਨੂੰ ਹਰ ਇੱਕ ਜੀਵ, ਹਰ ਇੱਕ ਸੰਸਾਰ। ਮਹਾਰਾਜ ਕਹਿੰਦੇ ਨੇ ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ।
ਫਿਰ ਸੱਚੇ ਮਾਰਗ ਤੇ ਚੱਲਣਾ, ਭਗਤੀ ਦੇ ਰਾਹ ਵੱਲ ਚੱਲਣਾ, ਤਾਂ ਮਹਾਰਾਜ ਕਹਿੰਦੇ ਧੰਨ ਧੰਨ ਕਹੇ ਸਭ ਕੋਈ। ਹਰ ਇੱਕ ਜੀਵ ਤੈਨੂੰ ਸੰਸਾਰ ਵਾਲੇ ਬੰਦੇ ਧੰਨ ਧੰਨ ਧੰਨਤਾ ਦੇ ਯੋਗ ਕਹਿਣਗੇ, ਤੇਰੇ ਮਾਤਾ ਪਿਤਾ ਨੂੰ ਵੀ ਧੰਨ ਕਹਿਣਗੇ। ਮੁਖ ਊਜਲ ਹਰ ਦਰਗਹਿ ਸੋਏ, ਫਿਰ ਤੇਰਾ ਮੁਖ ਉਸ ਅਕਾਲ ਪੁਰਖ ਦੀ ਸੱਚੀ ਦਰਗਾਹ ਦੇ ਵਿੱਚ ਉਜਲ ਨਿਰਮਲ ਹੋਵੇਗਾ। ਇਹੋ ਵਪਾਰ ਵਿਰਲਾ ਵਪਾਰੀ। ਮਹਾਰਾਜ ਕਹਿੰਦੇ ਨੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ, ਇਹੋ ਜਿਹਾ ਵਪਾਰ ਉਹ ਕੋਈ ਵਿਰਲਾ ਹੀ ਬੰਦਾ ਕਰਦਾ ਹੈ, ਕਿਉਂਕਿ ਅਸਲੀ ਵਪਾਰ ਤੇ ਅਸੀਂ ਜਿਹੜਾ ਕਰਨਾ ਆਏ ਆ ਇੱਥੇ ਮਨੁੱਖਾ ਜਨਮ ਧਾਰ ਕੇ, ਉਹ ਤੇ ਕੋਈ ਵਿਰਲਾ ਹੀ ਕਰ ਰਿਹਾ। ਇਸ ਕਰਕੇ ਅਸੀਂ ਨਫੇ ਨੁਕਸਾਨਾਂ ਦੇ ਵਿੱਚ ਦੁਨਿਆਵੀ ਤੌਰ ਦੇ ਵਿੱਚ ਤੇ ਅਸੀਂ ਵਪਾਰ ਕਰੀ ਜਾ ਰਹੇ ਹਾਂ, ਪੈਸਾ ਬਣਾਉਣ ਕਰਕੇ ਸੌਦਾ ਲੈਂਦੇ ਹਾਂ, ਖਰੀਦਦੇ ਹਾਂ, ਉਸ ਨੂੰ ਅਸੀਂ ਫੇਰ ਵੇਚ ਦਿੰਦੇ ਹਾਂ। ਤੇ ਮਹਾਰਾਜ ਕਹਿੰਦੇ ਨੇ ਜਿਹੜਾ ਅਸਲੀ ਵਪਾਰ ਆ, ਇਹੋ ਵਪਾਰ ਵਿਰਲਾ ਵਪਾਰ। ਕੋਈ ਅਸਲ ਇਹ ਜਿਹੜਾ ਅਸਲੀ ਵਪਾਰ ਰਾਮ ਨਾਮ ਅਕਾਲ ਪੁਰਖ ਦੇ ਨਾਮ ਦਾ, ਇਹ ਕੋਈ ਵਿਰਲਾ ਹੀ ਕਰ ਰਿਹਾ ਹੈ, ਕੋਈ ਵਪਾਰੀ ਬੰਦਾ ਇਸ ਦਾ ਕੋਈ ਵਿਰਲਾ ਹੀ ਕਰ ਰਿਹਾ ਹੈ। ਨਾਨਕ ਤਾ ਕੈ ਸਦ ਬਲਹਾਰੀ। ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਆਖਰੀ ਪੰਕਤੀ ਵਿੱਚ ਫਰਮਾਉਂਦੇ ਹਨ ਕਿ ਜਿਹੜੇ ਇਹ ਵਿਰਲੇ ਬੰਦੇ ਭਾਵੇਂ ਰਾਮ ਨਾਮ ਦੇ ਅਕਾਲ ਪੁਰਖ ਦੇ ਨਾਮ ਦਾ ਵਪਾਰ ਕਰ ਰਹੇ ਹਨ, ਜਿਹੜੇ ਪਰਮੇਸ਼ਰ ਅਕਾਲ ਪੁਰਖ ਨੂੰ ਰਾਧ ਰਹੇ ਹਨ, ਜਿਨ੍ਹਾਂ ਨੇ ਆਪਣੇ ਹਿਰਦੇ ਨੂੰ ਤਕੜੀ ਬਣਾਇਆ ਤੇ ਉਹਦੇ ਵਿੱਚ ਭਗਤੀ ਵਿੱਚ ਪਾਈ ਆ ਤੇ ਮਨ ਰੂਪੀ ਵੱਟਿਆਂ ਦੇ ਨਾਲ ਤੋਲ ਰਹੇ ਨੇ, ਉਸ ਨੂੰ ਜਪ ਰਹੇ ਨੇ। ਮਹਾਰਾਜ ਕਹਿੰਦੇ ਨਾਨਕ ਤਾ ਕੈ ਸਦ ਬਲਿਹਾਰੀ, ਉਹਨਾਂ ਤੋਂ ਅਸੀਂ ਸਦਾ ਹੀ ਬਲਿਹਾਰ ਭਾਵ ਕਿ ਕੁਰਬਾਨ ਜਾਂਦੇ ਹਾਂ। ਸੋ ਸਤਿਗੁਰਾਂ ਦੀ ਮਹਾਨ ਕਿਰਪਾ ਸਦਕਾ ਆਪ ਸਮੂਹ ਸੰਗਤਾਂ ਨੇ ਹੀ ਪੰਦਰਵੀਂ ਅਸ਼ਟਪਦੀ ਦੀ ਪੰਜਵੀਂ ਪੌੜੀ ਸਰਵਣ ਕੀਤੀ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਇਸੇ ਤਰ੍ਹਾਂ ਹੀ ਕੱਲ੍ਹ ਨੂੰ ਛੇਵੀਂ ਪੌੜੀ ਦੀ ਕਥਾ ਵਿਚਾਰ ਹੋਵੇਗੀ। ਆਪ ਸਮੂਹ ਸੰਗਤਾਂ ਨੇ ਨਿਰਭੈਤਾ ਸਹਿਤ ਸਾਰੀ ਹੀ ਦੀ ਸਾਰੀ ਇਹ ਸਾਰੀਆਂ ਅਸ਼ਟਪਦੀਆਂ ਦੀ ਕਥਾ ਵਿਚਾਰ ਸਰਵਣ ਕਰਕੇ ਆਪਣਾ ਜੀਵਨ ਸਫਲਾ ਕਰਨਾ ਹੈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।